ਭੈਣ ਭਰਾਵਾਂ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ। ਇੱਕ ਹੋਰ ਕੁੜੀ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਗਈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਕਿੰਜ ਬੱਚੇ ਪੀਆਰ ਦੀ ਫਾਈਲ ਲਗਾਉਣ ਤੋਂ ਬਾਅਦ ਕਾਰ ਦੇ ਵਿੱਚ ਵਾਪਸ ਆ ਰਹੇ ਸਨ ਅਤੇ ਕਾਰ ਦਾ ਪਿਛਲਾ ਟਾਇਰ ਹੀ ਨਿਕਲ ਗਿਆ। ਇਸ ਹਾਦਸੇ ਦੇ ਵਿੱਚ ਉਬਰ ਗੱਡੀ ਕੀਤੀ ਗਈ ਸੀ ਕਿਰਾਏ ਦੇ ਉੱਪਰ, ਉਸ ਦੇ ਵਿੱਚ ਤਿੰਨੋਂ ਹੀ ਸਵਾਰੀਆਂ ਇਸ ਦੇ ਵਿੱਚ ਮੌਜੂਦ ਦੋ ਕੁੜੀਆਂ ਤੇ ਇੱਕ ਮੁੰਡਾ ਸੀ, ਉਹਨਾਂ ਦੀ ਜਾਨ ਗਈ, ਜਦੋਂ ਕਿ ਡਰਾਈਵਰ ਬਾਲ-ਬਾਲ ਬਚ ਗਿਆ। ਸੜਕ ਹਾਦਸੇ ਦੇ ਵਿੱਚ ਦੋਵੇਂ ਹੀ ਚਚੇਰੇ ਭੈਣ ਭਰਾਵਾਂ ਦੀ ਜਾਨ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਖੰਨਾ ਦੇ ਨਾਲ ਸੰਬੰਧਿਤ ਨਵਜੋਤ ਸਿੰਘ ਉਮਰ 19 ਸਾਲ, ਉਸ ਦੀ ਚਚੇਰੀ ਭੈਣ ਹਰਮਨਜੋਤ ਕੌਰ ਅਤੇ ਇੱਕ ਹੋਰ ਲੜਕੀ ਜਿਸ ਦੀ ਉਮਰ 23 ਸਾਲ ਦੀ ਸੀ। ਪਰਿਵਾਰ ਨੂੰ ਜਿਵੇਂ ਹੀ ਇਸ ਦੀ ਜਾਣਕਾਰੀ ਮਿਲੀ ਤਾਂ ਪਹਿਲਾਂ ਤਾਂ ਕਿਸੇ ਨੂੰ ਯਕੀਨ ਨਹੀਂ ਹੋਇਆ, ਪਰ ਇਸ ਹਾਦਸੇ ਦੀ ਫੁਟੇਜ ਤੇ ਬੱਚਿਆਂ ਦੀਆਂ ਦੇਹਾਂ ਦੇਖਣ ਤੋਂ ਬਾਅਦ ਉਹਨਾਂ ਦੀ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਪਰਿਵਾਰ ਦੇ ਨਾਲ ਇੰਨਾ ਮਾੜਾ ਵੀ ਹੋ ਸਕਦਾ ਹੈ, ਉਹਨਾਂ ਨੇ ਕਦੇ ਸੋਚਿਆ ਨਹੀਂ ਸੀ। ਮ੍ਰਿਤਕ ਨਵਜੋਤ ਸਿੰਘ ਦੇ ਪਿਤਾ ਰਣਜੀਤ ਸਿੰਘ ਨੇ ਦੱਸਿਆ ਕਿ ਉਹ ਖੇਤੀਬਾੜੀ ਦਾ ਕੰਮ ਕਰਦੇ ਨੇ ਅਤੇ ਭਤੀਜੀ ਕਰੀਬ 5 ਸਾਲ ਪਹਿਲਾਂ ਕੈਨੇਡਾ ਭੇਜੀ ਗਈ ਸੀ। ਕਰੀਬ 3 ਮਹੀਨੇ ਪਹਿਲਾਂ ਹੀ 17 ਅਪ੍ਰੈਲ ਨੂੰ ਉਸ ਦਾ ਪੁੱਤਰ ਨਵਜੋਤ ਵੀ ਕੈਨੇਡਾ ਗਿਆ ਅਤੇ ਉੱਥੇ ਉਹ ਰਹਿ ਰਹੇ ਸਨ। ਪੇਪਰ ਦੇਣ ਜਾ ਰਹੇ ਸਨ ਅਤੇ ਉਹਨਾਂ ਦੇ ਨਾਲ ਸਮਾਣਾ ਦੀ ਇੱਕ ਹੋਰ ਕੁੜੀ ਸੀ। ਕਾਰ ਦਾ ਟਾਇਰ ਫਟਣ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ, ਜਿਸ ਦੇ ਕਾਰਨ ਦੋ ਪਰਿਵਾਰਾਂ ਦੇ ਵਿੱਚ ਸੱਥਰ ਵਿਛ ਗਏ। ਰਣਜੀਤ ਸਿੰਘ ਨੇ ਕਿਹਾ ਕਿ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਇੱਕੋ ਪਰਿਵਾਰ ਦੇ ਦੋ ਜਵਾਨ ਬੱਚਿਆਂ ਦੇ ਜਾਣ ਤੋਂ ਬਾਅਦ ਮਾਪਿਆਂ ਦਾ ਕੀ ਹਾਲ ਹੋ ਸਕਦਾ, ਉਹ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਇਹ ਦਰਦ ਉਹਨਾਂ ਨੂੰ ਸਾਰੀ ਉਮਰ ਸਤਾਉਂਦਾ ਰਹੇਗਾ। ਉਹਨਾਂ ਦੇ ਬੱਚਿਆਂ ਦਾ ਸੁਪਨਾ ਸੀ ਕਿ ਉਹ ਵਿਦੇਸ਼ ਜਾ ਕੇ ਸਖਤ ਮਿਹਨਤ ਕਰਨ ਅਤੇ ਪੀਆਰ ਹਾਸਲ ਕਰ ਲੈਣ। ਪੀਆਰ ਲੈਣ ਜਾਂਦੇ ਸਮੇਂ ਹੀ ਇਹ ਹਾਦਸਾ ਹੋਇਆ। ਆਪਣੇ ਪੈਰਾਂ ਉੱਤੇ ਖੜ੍ਹੇ ਹੋ ਕੇ ਉਹ ਪਰਿਵਾਰ ਨੂੰ ਉੱਥੇ ਬੁਲਾਉਣਾ ਚਾਹੁੰਦੇ ਸੀ, ਪਰ ਨਹੀਂ ਪਤਾ ਸੀ ਕਿ ਅੱਧ ਵਿਚਾਲੇ ਇਸ ਦੁਨੀਆ ਨੂੰ ਛੱਡ ਜਾਣਗੇ। ਬੱਚਿਆਂ ਨੇ ਉੱਥੇ ਜਾ ਕੇ ਦਿਨ ਰਾਤ ਮਿਹਨਤ ਕੀਤੀ, ਪਰ ਅਚਾਨਕ ਹੋਈ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾਂਦਾ। ਫਿਲਹਾਲ ਉਹ ਇਹੀ ਆਖ ਰਹੇ ਨੇ ਸਰਕਾਰਾਂ ਦੇ ਅੱਗੇ ਕਿ ਸਾਡੇ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਸਾਡੇ ਤੱਕ ਪਹੁੰਚਦੀਆਂ ਕੀਤੀਆਂ ਜਾਣ।
ਠੀਕ ਹੈ। ਹਾਂ, ਕੀ ਨਾਮ ਆਪ ਜੀ ਦਾ?
ਹਾਂਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਹਾਂ, ਤੁਹਾਡੀ ਜਿਹੜੀ ਭਤੀਜੀ ਸੀ, ਕੀ ਨਾਮ ਸੀ, ਕੀ ਸੋਚ ਕੇ ਤੁਸੀਂ ਭੇਜਿਆ ਇਹਨੂੰ?
ਰਸ਼ਮਦੀਪ। ਰਸ਼ਮਦੀਪ ਕੌਰ ਸੀ, ਉਹਦੇ ਭਵਿੱਖ ਲਈ ਭੇਜਿਆ ਸੀ ਜੀ ਬਾਹਰ।
ਕਿੰਨੇ ਸਾਲ ਹੋਏ ਕੈਨੇਡਾ ਗਏ ਨੂੰ?
ਉਹਨੇ 3 ਸਾਲ 10 ਮਹੀਨੇ ਹੋ ਗਏ ਜੀ।
ਤੇ ਉੱਥੇ ਕੀ ਸੂਚਨਾ ਮਿਲੀ ਤੁਹਾਨੂੰ ਕੱਲ੍ਹ?
ਉਹਨਾਂ ਉੱਭਰ ਕਰਕੇ ਪੀਆਰ ਦੀ ਫਾਈਲ ਲਾ ਕੇ ਉੱਭਰ ਕਰਕੇ ਆਉਣ ਦੇ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲ੍ਹਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਤੇ ਉਹਦੇ ਵਿੱਚ ਬੱਚੇ
ਦੋ ਤਿੰਨ ਬੱਚੇ ਸੀ, ਤਿੰਨਾਂ ਦੀ ਡੈਥ ਹੋ ਗਈ।
ਦੋ ਕਿੱਥੇ ਦੇ ਆ ਉਹ?
ਦੋ ਅਮਲੋਹ ਦੇ ਲੱਗੇ ਵੇ।
ਅਮਲੋਹ ਦੇ ਕਿਸੇ ਪਿੰਡ ਦੇ ਆ।
ਹਾਂਜੀ।
ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਜਲਦੀ ਬੋਡੀ ਆ ਜਾਏ ਇੱਥੇ?
ਹਾਂਜੀ ਸਰ, ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ, ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾਵੇ।
ਸੈਂਟਰ ਸਰਕਾਰ।
ਕਿਸ ਤਰ੍ਹਾਂ ਕਿ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ ਜਿਸ ਤਰ੍ਹਾਂ ਫੈਮਿਲੀ?
ਬਸ ਆਪਣੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਭੇਜੀਦਾ ਜੀ ਅੱਗੇ, ਹਾਂ ਵੀ ਉਹਨਾਂ ਦਾ ਭਵਿੱਖ ਬਣੇਗਾ ਵਧੀਆ।
ਹੂੰ।
ਉਹ ਪਰਮਾਤਮਾ ਨੇ ਬੱਚੀ ਨੂੰ ਇਸ ਭਵਿੱਖ ਬਣਾਉਣਾ ਹੀ ਦਿੱਤਾ ਜੀ, ਅੱਧ 'ਚ ਰਹਿ ਗਈ।
ਸੋ ਜਿਹੜੇ ਅੱਜ ਹਾਲਾਤ ਹੈ, ਮਜਬੂਰ ਹੋ ਕੇ ਬੱਚੇ ਕੇ ਭਵਿੱਖ ਲਈ ਮਾਂ-ਬਾਪ ਭੇਜਦਾ ਹੈ, ਕਿਆ ਕਹੋਗੇ ਤੁਸੀਂ ਸਾਹਮਣੇ ਦੇਖੋ।
ਇਹ ਮੇਰੀ ਭਾਣਜੀ ਸੀ। 4 ਕੁ ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ, ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ। ਚਲੋ ਵਧੀਆ, ਹੁਣ ਤੱਕ ਠੀਕ ਰਹੀ ਆ। ਉਸ ਦਿਨ ਉਹ ਜਿਸ ਦਿਨ ਉਹ ਗਏ, ਨਾਲ ਦੋ ਬੱਚੇ ਅਮਲੋਹ ਦੇ ਸੀਗੇ, ਤਿੰਨੋਂ ਜਾਣੇ ਸੀਗੇ। ਇਹਨਾਂ ਨੇ ਉਬਰ ਕਿਰਾਏ ਤੇ ਕਰੀ ਹੈ, ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ ਪੀਆਰ ਦੀ।
ਹੂੰ।
ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ, ਤੇ ਉਸ ਤੋਂ ਬਾਅਦ ਫਿਰ ਇਹ ਥੋੜ੍ਹਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ। ਡਰਾਈਵਰ ਨੂੰ ਕੁਛ ਨਹੀਂ ਹੋਇਆ ਉਹਦਾ, ਉਹ ਠੀਕ ਰਿਹਾ।
ਹੂੰ। ਹੁਣ ਕੀ ਅਪੀਲ ਹੈ ਸਰਕਾਰ?
ਅਪੀਲ ਤਾਂ ਇੱਕ ਬੇਨਤੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਸਾਰੇ ਮਾਂ-ਬਾਪਾਂ ਨੂੰ। ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ ਬੱਚਾ ਪੜ੍ਹਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ, ਉਹ ਲਿਆਂਦੀ ਜਾਵੇ।
ਠੀਕ ਹੈ ਜੀ।